ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਸਾਡਾ ਜ਼ਿਲ੍ਹਾ ਤਰਨਤਾਰਨ ਆ, ਸ਼ਹਿਰ ਸਾਡਾ ਪੱਟੀ ਆ, ਪਿੰਡ ਸਾਡਾ ਅਸਲ ਆ। ਤੁਸੀਂ ਅਕਸਰ ਹੀ ਮੇਰੀਆਂ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਸੱਪ ਫੜਦੇ ਨੇ ਵੇਖਦੇ ਜੇ, ਕਾਫੀ ਜ਼ਿਆਦਾ ਚਲੋ ਮੈਨੂੰ ਪਸੰਦ ਕਰਦੇ ਜੇ। ਕੱਲ ਨਾ ਸਾਨੂੰ ਫੋਨ ਆਇਆ ਠਰੂ ਤੋਂ, ਝਬਾਲ ਰੋਡ ਦੇ ਉੱਤੇ ਪਿੰਡ ਪੈਂਦਾ ਵਾ। ਕਹਿੰਦੇ ਵੀ ਇੱਦਾਂ ਬਾਬਾ ਜੀ ਫਰਿੱਜ ਦੇ ਥੱਲੇ ਸੱਪ ਵਾ ਤੇ ਅਸੀਂ ਫੜਨ ਦੀ ਕੋਸ਼ਿਸ਼ ਕੀਤੀ ਤੇ ਉਹ ਫਰਿੱਜ ਦੇ ਵਿੱਚ ਸੱਪ ਵੜ ਗਿਆ ਤੇ ਸਾਡੇ ਛੋਟੇ ਛੋਟੇ ਬੱਚੇ ਆ ਤੇ ਤੁਸੀਂ ਆਣ ਕੇ ਤੇ ਸੱਪ ਫੜ ਦਿਓ। ਭਾਜੀ ਆਪਾਂ ਨੂੰ ਪਤਾ ਹੀ ਨਹੀਂ ਵੀ ਕੀ ਗੱਲ ਹੋਣੀ, ਆਪਾਂ ਜਾ ਕੇ ਸੱਪ ਫੜਨ ਚਲੇ ਗਏ ਆ। ਉਹ ਨਾ ਹੀ ਉੱਥੇ ਕੋਈ ਹੋਰ ਡਰੈਸ ਦਾ ਘਰ ਸੀ, ਨਾ ਹੀ ਉਹ ਕੋਈ ਬੰਦਾ ਸੀ। ਉਹਨਾਂ ਨੇ ਸੱਪ ਫੜਨ ਲਈ ਸਾਨੂੰ ਸੱਦਿਆ ਨਹੀਂ, ਉਹਨਾਂ ਨੇ ਸੱਦਿਆ ਸੀ ਸਾਡਾ ਮੋਬਾਈਲ ਖੋਹਣ ਲਈ ਤੇ ਸਾਡਾ ਮੋਟਰਸਾਈਕਲ ਖੋਹਣ ਲਈ। ਕਾਲੇ ਰੰਗ ਦਾ ਸਾਡਾ ਸਪਲੈਂਡਰ ਸੀ। ਉਹਨਾਂ ਨੇ ਸਾਡਾ ਪੰਜ ਜਾਣੇ ਆ, ਤਿੰਨ ਜਾਣੇ ਮੋਟਰਸਾਈਕਲ ਅੱਗੇ ਲਾਤਾ, ਦੋ ਜਾਣੇ ਪਿੱਛੇ ਲਾਤਾ, ਚਾਂਗਰਾ ਮਾਰਨ ਲੱਗ ਪਏ। ਆਪਾਂ ਨੂੰ ਜਦੋਂ ਪਤਾ ਵੀ ਮੋਟਰਸਾਈਕਲ ਇਹਨਾਂ ਖੋਹਣਾ, ਉਹਨਾਂ ਨੇ ਐਂ ਕਰਕੇ ਕੋਈ ਚੀਜ਼ ਮਾਰੀ, ਉਹਦੇ ਵਿੱਚ ਰੇਤ ਤੇ ਲੂਣ ਮਿਕਸ ਸੀ। ਉਹ ਫਿਰ ਜਦੋਂ ਅੱਖਾਂ ਤੇ ਪਿਆ, ਆਪਾਂ ਫਿਰ ਚਾਂਗਰਾ ਮਾਰਦੇ ਤੇ ਖੇਤਾਂ ਵੱਲ ਨੂੰ ਭੱਜ ਗਏ, ਮੋਟਰਸਾਈਕਲ ਉੱਥੇ ਛੱਡ ਗਏ। ਤੇ ਉਹਨਾਂ ਨੇ ਫਿਰ ਮੋਟਰਸਾਈਕਲ ਦੇ ਥੱਲੇ ਇੱਕ ਸੁੱਚ ਲੱਗਾ ਸੀ, ਆਪਾਂ ਸੁੱਚ ਬੰਦ ਕਰਤਾ ਤੇ ਉਹ ਮੋਟਰਸਾਈਕਲ ਚਾਬੀ ਨਾਲ ਵੀ ਨਹੀਂ ਸਟਾਰਟ ਹੁੰਦਾ ਜਿੰਨਾ ਚਿਰ ਉਹ ਸੁੱਚ ਨਾ ਛੱਡੀਏ। ਉਹ ਫਿਰ ਮੇਰਾ ਮੋਟਰਸਾਈਕਲ ਜਿਹੜਾ ਲੱਤ ਲਾ ਕੇ ਆਪਣੇ ਨਾਲ ਹੀ ਲੈ ਗਏ। ਤੇ ਰਾਤ ਫਿਰ ਭਰਾਵਾ ਤਰਨ ਤਾਰਨ ਤੁਰ ਕੇ ਗਏ ਅੱਠ ਦਸ ਕਿਲੋਮੀਟਰ ਤੇ ਉਹ ਫਿਰ ਭਾਜੀ ਹੁਣੀ ਇੱਕ ਮਿਲੇ ਤੇ ਉਹਨਾਂ ਨੇ ਫਿਰ ਆਪਾਂ ਨੂੰ ਥਾਣੇ ਸੱਦਿਆ, ਗਏ। ਫਿਰ ਉਹ ਠਰੂ ਵਾਲੇ ਵੀਰ ਸੀ, ਉਹਨਾਂ ਨੇ ਫਿਰ ਆਪਾਂ ਨੂੰ ਬਹਾ ਕੇ ਥਾਣੇ ਛੱਡ ਕੇ ਆਏ। ਫਿਰ ਆਪਾਂ ਉੱਥੇ ਐਫ ਆਰ ਆਈ ਕੀਤੀ, ਸਾਰਾ ਕੁਝ ਕੀਤਾ ਤੇ ਫਿਰ ਆਪਾਂ ਸਵੇਰੇ ਆਪਣੇ ਘਰ ਆਏ ਆ। ਪਰ ਦੋਸਤੋ, ਅਸੀਂ ਕੀ ਇਮਾਨਦਾਰੀ ਲੋਕਾਂ ਨੂੰ ਵਿਖਾਈਏ? ਅਸੀਂ ਹਮੇਸ਼ਾ ਸੱਪ ਫੜ ਕੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਕਿਸੇ ਦਾ ਨੁਕਸਾਨ ਨਾ ਹੋਏ, ਮਣਕੇ ਦਾ ਸੱਚ ਦੱਸਿਆ, ਹਰ ਇੱਕ ਚੀਜ਼ ਬਾਰੇ ਲੋਕਾਂ ਨੂੰ ਸੱਚ ਦੱਸਿਆ। ਪਰ ਮੇਰੇ ਬੱਚੇ ਦਿਹਾੜੀਆਂ ਦਿਹੂੜੀਆਂ ਕਰਦੇ ਆ, ਦੁਕਾਨਾਂ ਦੁਕੂਨਾਂ ਤੇ ਲੱਗੇ ਆ। ਅੱਜ ਤੋਂ ਸੱਤ ਸਾਲ ਪਹਿਲਾਂ ਮੇਰਾ ਇੱਕ T V S Victor motorcycle ਖੋਇਆ ਗਿਆ, ਕੋਈ ਪਰਵਾਹ ਨਹੀਂ। ਫੇਰ ਮਾੜੇ ਮੋਟੇ ਚਲੋ ਕਰ ਕਰਾ ਕੇ ਆਪਾਂ ਮੋਟਰਸਾਈਕਲ ਪਲਟੀਨਾ ਲਿਆ। ਫੇਰ ਆਪਣਾ ਪਲਟੀਨਾ ਵੀ ਖੋਇਆ ਗਿਆ ਡੇਢ ਦੋ ਸਾਲ ਪਹਿਲਾਂ, ਅੱਜ ਜਿਹੜੀਆਂ ਨਵੀਆਂ ਕਚਹਿਰੀਆਂ ਪੱਟੀ ਬਣੀਆਂ, ਕੋਈ ਚੱਕਰ ਨਹੀਂ। ਪਰ ਅੱਜ ਵੀ ਸਾਡਾ ਮੋਟਰਸਾਈਕਲ ਜਿਹੜਾ ਵਾ ਸਪਲੈਂਡਰ ਸੀ ਕਾਲੇ ਰੰਗ ਦਾ, ਉਹ ਕਿਸੇ ਨੇ ਖੋਹ ਲਿਆ, ਉਸੇ ਮੁੰਡੇ ਜਿੰਨਾ ਸਾਨੂੰ ਸੱਪ ਲਈ ਸੱਦਿਆ ਸੀ। ਫਿਰ ਅਸੀਂ ਫੋਨ ਕਰਦੇ ਰਹੇ, ਉਹਨਾਂ ਦਾ ਫੋਨ ਨਹੀਂ ਲੱਗਾ। ਦੱਸੋ, ਸੱਚ ਬੋਲ ਕੇ ਸਹੀ ਕੰਮ ਕਰਕੇ ਤੇ ਜਾਈਏ ਕਿੱਥੇ? ਅੱਜ ਵੀ ਸਾਨੂੰ ਤੁਹਾਡੀ ਹੈਲਪ ਦੀ ਲੋੜ ਆ। ਸਾਡਾ ਨੰਬਰ ਹੈਗਾ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ, ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਇਹ ਨੰਬਰ ਤੇ ਸਾਡੇ ਗੂਗਲ ਪੇ ਚੱਲਦੀ ਆ। ਕਿਸੇ ਨੇ ਦਸ, ਵੀਹ, ਪੰਜਾਹ, ਸੌ ਰੁਪਈਆ ਪਾਉਣਾ ਹੈ ਤੇ ਜ਼ਰੂਰ ਪਾ ਦਿਓ। ਸਿਰਫ ਸਾਨੂੰ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਕੋਈ ਸੈਕਿੰਡ ਹੈਂਡ ਮੋਟਰਸਾਈਕਲ ਮਿਲ ਜੇ, ਆਪਾਂ ਸੇਵਾ ਨਹੀਂ ਇਹ ਬੰਦ ਕਰਨੀ ਚਾਹੁੰਦੇ। ਠੀਕ ਆ, ਘਰ ਦੇ ਰਾਤ ਦੇ ਲੜੀ ਜਾਂਦੇ ਆ, ਹੁਣ ਵੀ ਸਵੇਰ ਦੀ ਸਾਰੀ ਫੈਮਿਲੀ ਲੜਨ ਡਈ ਆ ਵੀ ਤੂੰ ਮੂੰਹ ਚੁੱਕ ਕੇ ਇੱਕ ਵਜੇ ਦੋ ਵਜੇ ਭਿੱਖੀ ਪਿੰਡ ਤਰਨ ਤਾਰਨ ਝਬਾਲ ਚਲਾ ਜਾਂਦਾ, ਸਮਾਂ ਨਹੀਂ ਰਿਹਾ। ਆਪਾਂ ਤਾਂ ਕਦੀ ਇਹ ਜ਼ਿੰਦ- ਜ਼ਿੰਦਗੀ ਦੇ ਵਿੱਚ ਇਹ ਗੱਲਾਂ ਦੀ ਪਰਵਾਹ ਹੀ ਨਹੀਂ ਕੀਤੀ। ਪਰ ਉਦਾਂ ਤੇ ਮੇਰਾ ਸਾਰਾ ਸ਼ਹਿਰ, ਮੇਰਾ ਜ਼ਿਲ੍ਹਾ, ਸਾਰਾ ਪੰਜਾਬ ਹੀ ਕਹਿੰਦਾ ਭਾਜੀ ਕੋਈ ਕੰਮ ਹੋਏ ਤਾਂ ਦੱਸਿਓ। ਨਾ ਆਪਾਂ ਭਾਜੀ ਕਦੀ ਮਿਆ- ਬਾਬੇ ਨਾਗ ਦਾ ਮੰਦਿਰ ਤੁਸੀਂ ਦੇਖ ਰਹੇ ਜੇ, ਆਪਾਂ ਬਾਬੇ ਦਾ ਮੇਲਾ ਕਰਾਉਂਦੇ ਆ, ਮਾਤਾ ਦਾ ਜਾਗਰਣ ਕਰਾਉਂਦੇ ਹਾਂ, ਅਸੀਂ ਆਪਣੇ ਸ਼ਹਿਰ ਚੋਂ ਕਦੀ ਉਗਰਾਹੀ ਨਹੀਂ ਕੀਤੀ।
ਨਾ ਹੀ ਅਸੀਂ ਕਿਸੇ ਕੋਲ ਇੱਕ ਕਿਲੋ ਆਟਾ ਮੰਗਿਆ, ਨਾ ਹੀ ਅਸੀਂ ਕਿਸੇ ਨੂੰ ਜ਼ਿੰਦਗੀ ਦੇ ਵਿੱਚ ਵੰਗਾਰ ਪਾਈ ਆ। ਹਾਂ, ਸੱਪ ਫੜੀ ਦੇ ਆ, ਦਿਹਾੜੀ 'ਚ ਪੰਜ ਸੱਤ ਫੜ ਲੈਂਦੇ ਆ, ਪਰ ਮਨ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੋਇਆ ਕੱਲ ਰਾਤ ਦਾ ਕਿ ਮੇਰੇ ਕੋਲ ਪਾਣੀ ਤੱਕ ਦਾ ਘੁੱਟ ਨਹੀਂ ਅੰਦਰ ਲੰਘਿਆ, ਕਿਉਂਕਿ ਜਿਹੜੇ ਬੰਦੇ ਨੇ ਦਸ ਦਸ ਵੀਹ ਵੀਹ ਰੁਪਏ ਮਿਹਨਤ ਕਰਕੇ ਜੋੜ ਕੇ ਸੰਦ ਲਿਆ ਹੁੰਦਾ ਤੇ ਕੋਈ ਏਦਾਂ ਨੂੰ ਸੰਦ ਖੋਲੇ, ਫਿਰ ਗੁੱਸਾ ਤੇ ਦੁੱਖ ਤੇ ਲੱਗਦਾ ਹੀ ਆ। ਪਰ ਮੈਂ ਨਾ ਜਿਹੜਾ ਵੀਰਾਂ ਨੇ ਮੇਰਾ ਮੋਟਰਸਾਈਕਲ ਖੋਇਆ, ਮੈਂ ਉਹਨਾਂ ਦੇ ਗਾੜੀ ਵੀ ਹੱਥ ਪੱਲਾ ਜੋੜਦਾ ਚਾਹੁੰਦਾ ਕਿ ਦੋਸਤ, ਏਦਾਂ ਦੇ ਕੰਮ ਨਾ ਕਰਿਆ ਕਰੋ, ਨਾ ਕਰਿਆ ਕਰੋ ਮੇਰੇ ਭਰਾ ਏਦਾਂ ਦੇ ਕੰਮ। ਪਤਾ ਕੀ ਗੱਲ ਆ, ਪਤਾ ਨਹੀਂ ਕਿ ਮਾੜੇ ਬੰਦੇ ਨੇ ਕਿੱਦਾਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਰੁਪਏ ਕਰਕੇ ਮੋਟਰਸਾਈਕਲ ਲਿਆਂਦਾ। ਪਤਾ ਨਹੀਂ ਤੁਸੀਂ ਕਬਾੜ ਦੇ ਵਿੱਚ ਉਹ ਚੀਜ਼ ਵੇਚਣੀ ਆ, ਦੋ ਹਜ਼ਾਰ ਦੀ ਵੇਚਣੀ ਆ, ਤਿੰਨ ਹਜ਼ਾਰ ਦੀ ਵੇਚਣੀ ਆ, ਪਰ ਜਿਹੜੇ ਬੰਦੇ ਦਾ ਗਵਾਚਾ ਉਹ ਪਤਾ ਨਹੀਂ ਤੀਹ ਚਾਲੀ ਪੰਜਾਹ ਹਜ਼ਾਰ ਲੱਖ ਰੁਪਏ ਦੇ ਥੱਲੇ ਆ ਜਾਂਦਾ ਵਾ। ਤੇ ਨੰਬਰ ਹੈਗਾ ਜੇ ਮੇਰਾ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਸਿੰਪਲ ਸਿੱਧੀ ਵੀਡੀਓ ਆ, ਕੋਈ ਮਸਾਲਾ ਨਹੀਂ। ਬਾਕੀ ਜੇ ਚੰਗੀ ਲੱਗਦੀ ਹੈ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰ ਦਿਓ, ਕਿਸੇ ਕੋ ਪਹੁੰਚਾ ਦਿਓ, ਕੋਈ ਬੰਦਾ ਮੇਰੀ ਹੈਲਪ ਕਰ ਦੇ। ਬਾਕੀ ਨਾ ਇੰਨੇ ਭਲਵਾਨ ਆ ਪੰਜਾਬ ਦੇ, ਮੇਰੀ ਉਹਨਾਂ 'ਚ ਕਿਸੇ ਨੇ ਹੱਕ 'ਚ ਨਾਰਾ ਨਹੀਂ ਮਾਰਿਆ। ਨਹੀਂ ਚੱਲਣ ਦੇ ਦੋ ਮਿੰਟ।
ਚੱਲ।
ਇੰਨੇ ਕਬੱਡੀ ਖੇਡਦੇ ਭਲਵਾਨ ਇੰਨੇ ਘੁਲਦੇ ਆ, ਕਦੀ ਮੇਰੀ ਕਿਸੇ ਨੇ ਹੱਕ 'ਚ ਨਾਰਾ ਨਹੀਂ ਮਾਰਿਆ। ਇੰਨੇ ਪੰਜਾਬ ਦੇ ਕਲਾਕਾਰ ਵਾ ਸੋਸ਼ਲ ਮੀਡੀਆ ਤੇ, ਕਦੀ ਕਿਸੇ ਨੇ ਮੇਰੇ ਹੱਕ 'ਚ ਨਾਰਾ ਅੱਜ ਤੱਕ ਨਹੀਂ ਮਾਰਿਆ। ਇੰਨੇ ਫਿਲਮਾਂ ਦੇ ਐਕਟਰ ਆ, ਇੰਨੇ ਵੀਆਈਪੀ ਬੰਦੇ ਆ ਵੀ ਕਦੀ ਕਿਸੇ ਨੇ ਮੈਨੂੰ ਮੇਰੇ ਹੱਕ 'ਚ ਨਹੀਂ ਕਿਹਾ ਵੀ ਨਹੀਂ ਯਾਰ, ਇਹ ਬੰਦੇ ਦਾ ਵੀ ਭਲਾ ਹੋਣਾ ਚਾਹੀਦਾ। ਬਾਕੀ ਦੋਸਤੋ, ਵੀਡੀਓ ਤੁਸੀਂ ਵੇਖਣੀ ਆ ਸਨੇਕਮੈਨ ਪੰਜਾਬ ਤੇ ਵੇਖ ਲਿਓ, ਔਰ ਤੇ ਅੱਸੀ ਕੁ ਵੀਡੀਓ ਆ। ਇੱਕ ਨਾਗ ਕੀ ਏ ਬਾਈ, ਸਪੇਸ ਬਿਲਕੁਲ ਨਹੀਂ ਦੇਣੀ, YouTube ਤੇ ਚੈਨਲ ਆ, ਔਰ ਤੇ ਸੋਲਾਂ ਸਤਾਰਾਂ ਸੌ ਵੀਡੀਓ ਆ। ਤੁਹਾਨੂੰ ਮੇਰੀਆਂ ਗੱਲਾਂ, ਮੇਰੇ ਵਿਚਾਰ ਸਾਰੇ ਹੀ ਪਤਾ ਲੱਗ ਜਾਣੇ। ਪਰ ਹੋਇਆ ਮੇਰੇ ਨਾਲ ਧੱਕਾ ਹੀ ਆ, ਮਨ ਮੇਰਾ ਪਰੇਸ਼ਾਨ ਆ। ਮੇਰੀ ਉਹ ਵੀਰਾਂ ਨਾਲ ਵੀ ਗਿਲਾ ਗੁੱਸਾ ਨਹੀਂ ਹੈਗਾ ਜਿਨ੍ਹਾਂ ਨੇ ਮੇਰਾ ਮੋਟਰਸਾਈਕਲ ਖੋਇਆ, ਕੋਈ ਮਨ 'ਚ ਗਿਲਾ ਗੁੱਸਾ ਨਹੀਂ ਉਹ ਵੀ ਭਰਾਵਾਂ ਵਾਸਤੇ। ਬਸ ਇੱਕੋ ਗੱਲ ਕਹਿਣਾ ਕਿ ਨਾ ਮੇਰੇ ਦੋਸਤ, ਦੁੱਖ ਲੱਗਦਾ ਇਦਾਂ ਦੇ ਕੰਮ ਮੇਰੇ ਭਰਾ ਨਾ ਕਰਿਆ ਕਰੋ। ਹੱਥ ਜੋੜ ਕੇ ਮੈਂ ਉਹਨਾਂ ਨੂੰ ਵੀ ਜੈ ਸ਼ੰਕਰ ਦੀ ਕਹਿਣਾ। ਉਹ ਵੀ ਵੀਰਾਂ ਨੇ ਮੇਰੀ ਵੀਡੀਓ ਵੇਖੀ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਇਹ ਵੀ ਗੱਲ ਪਤਾ ਸੀ ਕਿ ਬਾਈ ਨੇ ਰਾਤ ਇੱਕ ਵਜੇ ਦੋ ਵਜੇ ਉੱਠ ਕੇ ਆ ਜਾਣਾ। ਉਹਨਾਂ ਵੀ ਪੂਰੀ ਸਕੀਮ ਲਾ ਕੇ ਮੈਨੂੰ ਸੱਦਿਆ, ਪਰ ਜੋ ਵੀ ਹੋਇਆ ਮੇਰੇ ਨਾਲ ਚੰਗਾ ਨਹੀਂ ਹੋਇਆ, ਮਾੜਾ ਹੀ ਹੋਇਆ। ਬਾਕੀ ਤੁਸੀਂ ਸਮਝਦਾਰ ਜੇ, ਸਿਆਣੇ ਜੇ, ਜੋ ਤੁਹਾਨੂੰ ਠੀਕ ਲੱਗਦਾ ਠੀਕ ਆ। ਬਾਕੀ ਵੀਡੀਓ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰਿਓ। ਆ ਤਿੰਨ ਮੋਟਰਸਾਈਕਲ ਆ, ਇੱਕ ਅੱਜ ਤੋਂ ਪੰਜ ਛੇ ਸਾਲ ਪਹਿਲੋਂ ਗਵਾਚਾ, ਦੂਜਾ ਮੇਰਾ ਡੇਢ ਦੋ ਸਾਲ ਪਹਿਲੋਂ ਗਵਾਚਾ, ਫਿਰ ਮੈਂ ਤੀਜਾ ਮੋਟਰਸਾਈਕਲ ਲਿਆ, ਅੱਜ ਮੇਰਾ ਉਹ ਵੀ ਗਵਾਚ ਗਿਆ। ਤਾਂ ਮਾੜਾ ਬੰਦਾ ਦੋਸਤੋ ਕਰੂਗਾ ਕੀ?